ਹਾਲਾਤ ਇਹ ਨੇ ਕਿ ਜਿਹੜੀ ਮੱਝ, ਜਿਹੜੀ ਗਾਂ ਕਿਸੇ ਵੇਲੇ ਦੁੱਧ ਦੀ ਘਾਟ ਨਾਲ ਦੋ ਦੋ ਚਾਰ ਚਾਰ ਡੈਰੀ ਵਾਲੇ ਹੋ ਰਹੇ ਸੀ, ਅੱਜ ਉਸ ਗਾਂ ਦਾ, ਉਸ ਮੱਝ ਦਾ ਜਿਹੜਾ ਦੁੱਧ ਹੈਗਾ ਉਹ 3-3, 4-4, ਕਈਆਂ ਨੂੰ ਤਾਂ 5-5 ਕਿਲੋ ਵੀ, 5-5 ਲੀਟਰ ਵੀ ਜਿਹੜਾ ਉਹ ਫਰਕ ਪਿਆ ਹੈ। ਕਿਹੜਾ ਨੁਸਖਾ ਹੈ, ਕਿਹੜਾ ਫਾਰਮੂਲਾ ਹੈ ਡੈਰੀ ਦੇ ਵਿੱਚ ਦੁੱਧ ਵਧਾਉਣ ਵਾਲਾ, ਅੱਜ ਉਸ ਬਾਬਤ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਵਾਲੇ ਹਾਂ।
ਮੈਂ ਕਿਹਾ ਜੀ, ਮੇਰੀ ਗਾਂ ਦੇ ਥੱਲੇ 22-23 ਲੀਟਰ ਦੁੱਧ ਸੀਗਾ ਜੀ।
ਅੱਛਾ ਜੀ।
ਔਰ ਮਿਸਟਾਈਟਿਸ ਹੋਣ ਤੋਂ ਬਾਅਦ ਉਹ 10-11 ਤੇ ਪਹੁੰਚ ਗਈ ਸੀ।
ਠੀਕ ਹੈ।
ਫਿਰ ਮੈਂ ਜਦ ਦੇ BSK ਦੇ ਪ੍ਰੋਡਕਟ ਯੂਜ਼ ਕੀਤੇ, ਹੁਣ ਅੱਜ ਉਹ 18 ਕਿਲੋ ਤੇ ਹੈ।
ਕੀ ਬਾਤ ਹੈ! ਕਿੰਨੇ ਦਿਨਾਂ 'ਚ?
ਔਰ ਮੈਨੂੰ ਬਸ ਸਮਝ ਲਓ ਜੀ 5-7 ਦਿਨ ਲੱਗੇ ਨੇ।
22-23 ਤੇ ਆ ਜਾਏਗੀ ਜੀ ਦੁਬਾਰਾ ਤੋਂ ਜਾਂ ਵਧੇਗਾ ਦੁੱਧ ਹੋਰ?
ਆਏਗੀ ਜੀ, ਵਧੇਗਾ ਜੀ।
ਦੁੱਧ ਹੋਰ ਵਧੇਗਾ?
ਹਾਂਜੀ ਹਾਂ।
ਜੇ ਦੁੱਧ ਹੋਰ ਵਧਿਆ ਜੀ ਫੇਰ?
ਫਿਰ ਵਿਨੋਦ ਜੀ ਨੂੰ ਪਾਰਟੀ ਕਰ ਦਿਆਂਗੇ। ਮਿਸਟਾਈਟਿਸ ਹੈ ਹੁੰਦੀ ਹੈ ਜੀ, ਆਪਣੀ ਗਾਂ ਦਾ ਚੱਡਾ ਸਵੈਲਿੰਗ ਹੋ ਜਾਂਦਾ, ਦੁੱਧ 'ਚ ਛਿਛੜੇ ਆਉਂਦੇ ਨੇ। ਮੈਂ ਰੂਟੀਨ 'ਚ ਹੀ ਦਿੱਤੀ, ਰਿਜ਼ਲਟ ਮੈਨੂੰ ਸਮਝ ਲਓ ਛਿਛੜਿਆਂ ਦਾ ਤਾਂ ਸ਼ਾਮ ਨੂੰ ਹੀ ਮਿਲ ਗਿਆ। ਮੈਂ ਸਵੇਰੇ ਦਿੱਤੀ, ਸ਼ਾਮੀ ਗਾਂ ਦੇ ਛਿਛੜੇ ਨਹੀਂ ਆਏ ਦੁੱਧ 'ਚ। ਹਾਂਜੀ, ਹਾਂਜੀ ਹਾਂਜੀ।
ਮਤਲਬ 5-4 ਘੰਟਿਆਂ ਦੇ ਵਿੱਚ ਹੀ। ਅੱਛਾ, ਫਿਰ ਹੁਣ ਟੀਕਾ ਟੂਕਾ ਨਹੀਂ ਲਵਾਉਂਦੇ?
ਨਾ ਜੀ ਨਾ, ਟੀਕਾ ਲਾਇਆ ਹੀ ਨਹੀਂ, ਬਿਲਕੁਲ ਵੀ ਨਹੀਂ, ਮਤਲਬ ਹੀ ਨਹੀਂ।
ਬਿਲਕੁਲ ਹੀ ਨਹੀਂ ਲਾਇਆ।
ਹੁਣ ਅੱਗੇ ਵਾਸਤੇ ਵੀ ਨਹੀਂ ਲਾਵਾਂਗੇ ਜੀ।
ਅੱਛਾ,
ਸਾਨੂੰ ਪ੍ਰੋਡਕਟ ਹੀ ਇੰਨਾ ਵਧੀਆ ਵਿਨੋਦ ਜੀ ਨੇ ਦੇ ਦਿੱਤਾ, ਸਾਨੂੰ ਕੀ ਜ਼ਰੂਰਤ ਹੈ ਮਹਿੰਗੇ ਟੀਕੇ ਲਾਣੇ ਦੀ ਜੀ।
ਤੁਹਾਡੇ ਕੋਲ ਹੁਣ ਨੁਸਖਾ ਫਾਰਮੂਲਾ ਡਾਕਟਰ BSK ਦੇ ਆਏ ਨੇ, ਉਹ ਦੁੱਧ ਘਟਦੇ ਨਹੀਂ, ਫਿਰ ਤਾਂ ਫ੍ਰੀ ਵਾਂਗੂ ਹੀ ਹੋ ਗਏ ਨੁਸਖੇ।
ਹਾਂ ਜੀ ਹਾਂ, ਬਿਲਕੁਲ ਫ੍ਰੀ ਵਾਂਗੂ ਨੁਸਖਾ ਹੈ ਜੀ। ਕੀਮਤ ਤੇ ਕੁਝ ਵੀ ਨਹੀਂ ਹੈਗੀ ਪ੍ਰੋਡਕਟ ਦੀ, ਪਰ ਪ੍ਰੋਡਕਟ ਦਾ ਰਿਜ਼ਲਟ ਅਲਟੀਮੇਟ ਹੈ।
ਇਹ ਹੈ ਕੀ ਚੀਜ਼ ਜੀ ਇਹ?
ਇਹ ਕੈਲਸ਼ੀਅਮ ਹੈ ਜੀ।
ਅੱਛਾ, ਤੇ ਇਹ ਕੀ ਚੀਜ਼ ਹੈ ਜੀ?
ਹਾਂਜੀ, ਇਹ ਲੀਵਰ ਵਾਸਤੇ ਜੀ, ਲਿਵ DS।
ਇਹ ਕੀ ਕੰਮ ਕਰਦਾ ਜੀ?
ਇਹ ਜਿਵੇਂ ਲੀਵਰ 'ਚ ਅਣਪਚਿਆ ਗੋਬਰ ਨਿਕਾਲਦੀ ਹੈ ਮੱਝ, ਜਾਂ ਨਹੀਂ ਖਾ ਰਹੀ, ਜਾਂ ਲੀਵਰ ਕਰਕੇ ਦੁੱਧ ਖਰਾਬ ਹੋਣ ਕਰਕੇ ਦੁੱਧ ਘੱਟ ਦੇ ਰਹੀ ਹੈ, ਇਹਦੇ ਨਾਲ ਦੁੱਧ ਵੱਧ ਜਾਂਦਾ ਜੀ ਲੀਵਰ ਟੋਨਿਕ ਦੇਣ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ,
ਪਹਿਲੇ ਆਪਾਂ ਇੰਜੈਕਸ਼ਨ ਵਗੈਰਾ ਯੂਜ਼ ਕਰਦੇ ਸੀਗੇ, ਡਾਕਟਰ ਨਾਲ ਆਪਣਾ ਛਿੱਕੀ ਚੁੱਕੀ ਲਗਾਉਂਦੇ ਸੀਗੇ, ਹੋਰ ਮੈਡੀਸਿਨ ਵਗੈਰਾ ਦਿੰਦੇ ਰਹਿੰਦੇ ਸੀ, ਪਰ ਡੰਗਰ ਨਾ ਯੱਬ ਜਾਂਦਾ ਸੀ ਬਹੁਤ ਜ਼ਿਆਦਾ, ਰਿਕਵਰੀ ਨਹੀਂ ਹੋ ਪਾਉਂਦੀ ਸੀ, ਸਟ੍ਰੈਸ 'ਚ ਚੱਲ ਜਾਂਦਾ ਸੀ।
ਠੀਕ ਹੈ। ਸਟ੍ਰੈਸ 'ਚ ਚਲੇ ਜਾਂਦੇ।
ਤੇ ਫਿਰ ਹੁਣ ਇਹ ਪ੍ਰੋਲੈਪਸ ਹੀ ਮੈਂ ਇਹਨਾਂ ਕੋਲ ਲੈ ਗਿਆ ਸੀ ਸ਼ੀਸ਼ੀ ਜੀ, 20 ml dose ਦਿੱਤੀ ਸੀ।
ਅੱਛਾ,
ਫਸਟ ਡੋਜ਼ 'ਚ ਹੀ ਨਾ ਮਤਲਬ ਉਹਨੇ ਦੁਬਾਰਾ ਉਹਨੇ ਪਿੱਛੇ ਨਹੀਂ ਮਾਰਿਆ।
BSK ਨੇ ਇਸ ਤਰ੍ਹਾਂ ਦਾ ਕੀ ਤੁਹਾਡੇ ਤੇ ਮਤਲਬ ਕੋਈ ਜਾਦੂ ਕਰਤਾ ਡੈਰੀ ਤੇ ਜਾਂ ਕੋਈ ਕਰਾਮਤ ਉਹਨਾਂ ਨੇ ਦਿਖਾਤੀ ਕਿ ਇਸ ਡੈਰੀ ਦੇ ਵਿੱਚ ਜਿਹੜੀ ਛੈਬਰ ਹੈਗੀ ਹੈ ਦੁੱਧ ਦੀ ਉਹ ਲੱਗ ਚੁੱਕੀ ਹੈ?
ਜਾਦੂ ਉਹਨਾਂ ਦੀ ਦਵਾਈਆਂ 'ਚ ਹੈ ਜੀ, ਉਹਨਾਂ ਦਾ ਮਿਲਕ ਟੋਨ 'ਚ, ਉਹਨਾਂ ਦੇ ਕੈਲਸ਼ੀਅਮ 'ਚ।
ਇਹ ਦੁੱਧ ਵਧਾ ਦਿੰਦੀ ਹੈ ਜੀ
ਹਾਂਜੀ ਹਾਂਜੀ, 4 ਕਿਲੋ ਤੱਕ ਦੁੱਧ ਵਧਾ ਦਿੰਦੀ ਹੈ ਜੀ ਇੱਕ ਜਾਨਵਰ।
ਗੈਂ ਦਾ, ਮੱਝ ਦਾ ਵੀ?
ਹਾਂਜੀ,
ਦੁੱਧ ਵਧਾਉਣ ਵਾਲੇ ਨੁਸਖੇ ਫਾਰਮੂਲੇ ਦੀ ਜੇਕਰ ਆਪਾਂ ਵਿਨੋਦ ਜੀ ਗੱਲ ਕਰੀਏ, ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਜਾਂਦਾ?
ਦੂਸਰੇ ਤੀਸਰੇ ਦਿਨ ਸ਼ੁਰੂ ਹੋ ਜਾਂਦਾ ਜੀ।
ਡੰਗਰ ਇੱਕ ਸਾਡਾ ਸੂਆ, ਉਹ ਖਾ ਨਹੀਂ ਰਿਹਾ। ਮੈਨੂੰ ਇਹਨਾਂ ਦਾ ਕਿਸੇ ਨੇ ਪਰਿਚੈ ਦਿੱਤਾ ਸੀਗਾ ਤੇ ਉਹਨਾਂ ਕੋਲ ਜਾ ਕੇ ਗੱਲ ਕਰ ਤੇ ਜ਼ਰੂਰ ਕੁਝ ਨਾ ਕੁਝ ਫਰਕ ਪਏਗਾ।
ਅੱਛਾ ਅੱਛਾ, ਮਤਲਬ ਸੌਣ ਤੋਂ ਬਾਅਦ ਹੁਣ ਉਹ ਖਾਣਾ ਪੀਣਾ ਛੱਡ ਗਈ, ਖਾਣਾ ਪੀਣਾ ਛੱਡ ਗਈ।
ਹਾਂ, ਖਾਣਾ ਪੀਣਾ ਥੋੜ੍ਹਾ ਘੱਟ ਕਰ ਗਈ।
ਅੱਛਾ, ਦੁੱਧ
ਦੁੱਧ ਫਿਰ ਵਧੇਗਾ ਕਿਵੇਂ ਜਦ ਖਾਊਗੀ ਨਹੀਂ ਤੇ?
ਫਿਰ ਕੀ ਹੱਲ ਦੱਸਿਆ ਜੀ ਇਹਨਾਂ ਨੂੰ?
ਫਿਰ ਹੁਣ ਦੇਖਦੇ ਜੀ, ਇਹਨਾਂ ਨੂੰ ਇੱਕ 6 ਨੰਬਰ 'ਤੇ ਲਿਵਰ ਟੋਨਿਕ ਦੇਵਾਂਗੇ ਜੀ, ਭੁੱਖ ਦੀ ਦਵਾਈ ਹੈ ਜੀ।
ਉਹ ਕੀ ਕਰੂਗੀ? ਭੁੱਖ ਲੱਗ ਜਾਂਦੀ ਹੈ।
ਹਾਂਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਅੰਬਾਲੇ ਸ਼ਹਿਰ, ਜਿੱਥੇ ਇਸ ਵੇਲੇ ਇਸ ਡੈਰੀ ਦੇ ਵਿੱਚ ਇਸ ਵੇਲੇ ਦੁੱਧ ਦੀਆਂ ਛੈਬਰਾਂ ਲੱਗੀਆਂ ਹੋਈਆਂ ਨੇ। ਹਾਲਾਤ ਇਹ ਨੇ ਕਿ ਜਿਹੜੀ ਮੱਝ, ਜਿਹੜੀ ਗਾਂ ਕਿਸੇ ਵੇਲੇ ਦੁੱਧ ਦੀ ਘਾਟ ਨਾਲ ਦੋ ਦੋ ਚਾਰ ਚਾਰ ਡੈਰੀ ਵਾਲੇ ਹੋ ਰਹੇ ਸੀ, ਅੱਜ ਉਸ ਗਾਂ ਦਾ, ਉਸ ਮੱਝ ਦਾ ਜਿਹੜਾ ਦੁੱਧ ਹੈਗਾ ਉਹ 3-3, 4-4, ਕਈਆਂ ਨੂੰ ਤਾਂ 5-5 ਕਿਲੋ ਵੀ, 5-5 ਲੀਟਰ ਵੀ ਜਿਹੜਾ ਉਹ ਫਰਕ ਪਿਆ। ਕਿਹੜਾ ਨੁਸਖਾ ਹੈ, ਕਿਹੜਾ ਫਾਰਮੂਲਾ ਹੈ ਡੈਰੀ ਦੇ ਵਿੱਚ ਦੁੱਧ ਵਧਾਉਣ ਵਾਲਾ, ਅੱਜ ਉਸ ਬਾਬਤ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਵਾਲੇ ਹਾਂ। ਸਾਡੇ ਨਾਲ ਨੇ ਵਿਨੋਦ ਜੀ, ਜੋ ਪਿਛਲੇ ਕਈ ਸਾਲਾਂ ਤੋਂ ਇਸ ਡੈਰੀ ਨੂੰ, ਜਿਨ੍ਹਾਂ ਦੇ ਪੁਰਖੇ ਵੀ ਪਹਿਲਾਂ ਇਸ ਡੈਰੀ ਫਾਰਮ ਦੇ ਵਿੱਚ ਹੀ ਸੀ ਤੇ ਹੁਣ ਵਿਨੋਦ ਜੀ ਇਸ ਡੈਰੀ ਫਾਰਮ ਨੂੰ ਚਲਾ ਰਹੇ ਨੇ। ਗੱਲਬਾਤ ਕਰਾਂਗੇ, ਗੱਲਾਂ ਬਾਤ ਤੁਹਾਨੂੰ ਇੱਕ ਵਾਰ ਦਿਖਾ ਦਈਏ। ਬਹੁਤ ਸਾਰੀਆਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਮੱਝਾਂ ਹੈਗੀਆਂ ਨੇ ਇਹਨਾਂ ਕੋਲ। ਅਸੀਂ ਕਹਿ ਲਈਏ ਕਿ ਅੰਬਾਲਾ ਸ਼ਹਿਰ ਦੇ ਵਿੱਚ ਜਿਹੜਾ ਦੁੱਧ ਦਾ ਅਗਰ ਕਿਸੇ 'ਚ ਕੋਈ ਨਾਮੀ ਗ੍ਰਾਮੀ ਡੈਰੀ ਹੈ ਤਾਂ ਵਿਨੋਦ ਜੀਆਂ ਦੀ ਡੈਰੀ ਉਹਨਾਂ ਡੈਰੀਆਂ ਦੇ ਵਿੱਚੋਂ ਇੱਕ ਆਉਂਦੀ ਹੈ। ਲਗਭਗ 150 ਤੋਂ 125 ਦੇ ਕਰੀਬ ਇਹ ਜਿਹੜੇ ਇਹਨਾਂ ਕੋਲ ਗਈਆਂ, ਮੱਝਾਂ ਔਰ ਛੋਟੇ ਬਛੜੇ ਨੇ, ਜਿਨ੍ਹਾਂ ਦੇ ਦੁੱਧ ਨੂੰ ਬਗੈਰ ਕਿਸੇ ਐਂਟੀਬਾਇਓਟਿਕ ਦਿੱਤਿਆਂ ਇਹ ਇੱਥੇ ਚੋਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਨਾ ਸਿਰਫ ਅੰਦਰ ਸਗੋਂ ਬਾਹਰ ਵੀ ਵੱਡੀ ਤਾਦਾਦ ਦੇ ਵਿੱਚ ਮੱਝਾਂ ਤੇ ਗਾਵਾਂ ਦੀ ਵੱਡੀ ਗਿਣਤੀ ਹੈਗੀ ਹੈ, ਜਿਨ੍ਹਾਂ ਦਾ ਦੁੱਧ ਹੈਗਾ ਸ਼ਹਿਰ ਦੇ ਵਿੱਚ ਸਪਲਾਈ ਕੀਤਾ ਜਾਂਦਾ ਹੈ। ਕੰਪੈਰੀਟਿਵਲੀ ਕੁਆਲਿਟੀ ਵਜੋਂ ਵੀ ਜੇਕਰ ਅਸੀਂ ਗੱਲ ਕਰ ਲਈਏ ਔਰ ਜੇਕਰ ਅਸੀਂ ਕਹਿ ਲਈਏ ਕਿ ਲੀਟਰਾਂ ਦੇ ਵਿੱਚ ਵੀ ਗੱਲਬਾਤ ਕਰ ਲਈਏ ਤਾਂ ਮੈਨੂੰ ਲੱਗਦਾ ਕਿ ਵੱਡੀਆਂ ਡੈਰੀਆਂ ਦੇ ਵਿੱਚੋਂ ਵਿਨੋਦ ਜੀ ਦਾ ਨਾਮ ਆਉਂਦਾ। ਗੱਲਬਾਤ ਕਰਾਂਗੇ, ਸਮਝਾਂਗੇ। ਅੱਛਾ ਵਿਨੋਦ ਜੀ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਦੁੱਧ ਨੂੰ ਲੈ ਕੇ ਕਿਸੇ ਵੇਲੇ ਬੜੀਆਂ ਟੈਨਸ਼ਨਾਂ ਹੁੰਦੀਆਂ ਸੀ, ਬਹੁਤ ਦਿੱਕਤਾਂ ਪਰੇਸ਼ਾਨੀਆਂ, ਕਦੇ ਕਿਸੇ ਗੈਂ ਦਾ ਦੁੱਧ ਘਟ ਗਿਆ, ਕਦੇ ਕਿਸੇ ਮੱਝ ਦਾ ਦੁੱਧ ਘਟ ਗਿਆ, ਪਰ ਇਸ ਵੇਲੇ ਤੁਸੀਂ ਫ੍ਰੀ ਹੈਂਡ ਘੁੰਮ ਰਹੇ, ਕੋਈ ਟੈਨਸ਼ਨ ਹੀ ਕੋਈ ਨਹੀਂ।
ਹੁਣ ਕਿਉਂ ਜੀ, ਅਸੀਂ BSK ਵਾਲਿਆਂ ਨਾਲ ਜੁੜ ਗਏ ਹਾਂ ਜੀ, ਡਾਕਟਰ ਸਾਹਿਬ ਨਾਲ, ਇਸ ਕਰਕੇ ਕੋਈ ਟੈਨਸ਼ਨ ਨਹੀਂ ਜੀ ਸਾਨੂੰ।
BSK ਨੇ ਇਸ ਤਰ੍ਹਾਂ ਦਾ ਕੀ ਤੁਹਾਡੇ ਤੇ ਮਤਲਬ ਕੋਈ ਜਾਦੂ ਕਰਤਾ ਡੈਰੀ ਤੇ ਜਾਂ ਕੋਈ ਕਰਾਮਤ ਉਹਨਾਂ ਨੇ ਦਿਖਾਤੀ ਕਿ ਇਸ ਡੈਰੀ ਦੇ ਵਿੱਚ ਜਿਹੜੀ ਛੈਬਰ ਹੈਗੀ ਹੈ ਦੁੱਧ ਦੀ ਉਹ ਲੱਗ ਚੁੱਕੀ ਹੈ?
ਨਹੀਂ, ਜਾਦੂ ਉਹਨਾਂ ਦੀਆਂ ਦਵਾਈਆਂ 'ਚ ਹੈ ਜੀ, ਉਹਨਾਂ ਦੇ ਮਿਲਕ ਟੋਨ 'ਚ, ਉਹਨਾਂ ਦੇ ਕੈਲਸ਼ੀਅਮ 'ਚ।
ਅੱਛਾ।
ਹਾਂਜੀ, ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਆ ਜੀ, ਔਰ ਉਹ ਬਹੁਤ ਹੀ ਉਹਦੇ ਨਾਲ ਤਰੀਕੇ ਨਾਲ ਦੁੱਧ ਉਹ ਵਧਾਉਂਦੀ ਹੈ ਦਵਾਈ।
ਅੱਛਾ, ਮਤਲਬ ਜਿਹੜੀ ਇਹ ਦੁੱਧ ਵਧਾ ਦਿੰਦੀ ਹੈ ਜੀ?
ਹਾਂਜੀ ਹਾਂਜੀ।
ਕਿਹੜੀ ਚੀਜ਼ ਹੈਗੀ ਜਿਹੜੀ
3 ਤੋਂ 4 ਕਿਲੋ ਤੱਕ ਦੁੱਧ ਵਧਾ ਦਿੰਦੀ ਹੈ ਜੀ ਇੱਕ ਜਾਨਵਰ।
ਗੈਂ ਦਾ, ਮੱਝ ਦਾ ਵੀ?
ਹਾਂਜੀ।
ਅੱਛਾ ਵਿਨੋਦ ਜੀ, ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ ਵੀ ਜਦੋਂ ਤੋਂ BSK ਦੀ ਆ ਉਹ ਤੁਸੀਂ ਅਪਣਾਉਣੀਆਂ ਸ਼ੁਰੂ ਕੀਤੀਆਂ ਨੇ, ਆਲੇ ਦੁਆਲੇ ਡੈਰੀ ਵਾਲਿਆਂ ਨੂੰ ਦੇਣੀਆਂ ਸ਼ੁਰੂ ਕੀਤੀਆਂ ਨੇ, ਆਪਣੇ ਡੈਰੀ ਦੇ ਵਿੱਚ ਨੁਸਖੇ ਫਾਰਮੂਲੇ ਅਪਣਾਏ ਨੇ, ਤਾਂ ਦੁੱਧ ਲਗਾਤਾਰ ਡੈਰੀ ਦਾ ਵੱਧ ਰਿਹਾ?
ਇੱਕ ਤਾਂ ਜੀ ਕੈਲਸ਼ੀਅਮ ਹੈ ਇਹਨਾਂ ਦੀ।
ਅੱਛਾ, ਉਹ ਕੀ ਹੁੰਦਾ ਜੀ?
ਕੈਲਸ਼ੀਅਮ ਜਿਹੜੇ ਆਪਣੇ ਤੁਹਾਨੂੰ ਮੈਂ ਦਿਖਾ ਦਿੰਦਾ।
ਅੱਛਾ,
ਇੱਕ ਮਿਲਕ ਟੌਨਕ ਆਉਂਦਾ।
ਉਹਦੇ ਨਾਲ ਕੀ ਹੁੰਦਾ ਕੀ ਹੈ ਜੀ?
ਉਹਨਾਂ ਦੁੱਧ ਵੱਧਦਾ ਜੀ।
ਦੁੱਧ ਵੱਧ ਜਾਂਦਾ?
ਹਾਂਜੀ।
ਅੱਛਾ, ਕਿੰਨਾ ਕੁ ਦੁੱਧ ਵੱਧ ਜਾਂਦਾ? ਆਜੋ।
ਉਹਨਾਂ ਤੋਂ 3 ਤੋਂ 4 ਕਿਲੋ ਜੀ।
ਮਤਲਬ ਇਹ ਹੈ ਕੀ ਚੀਜ਼ ਜੀ ਇਹ?
ਇਹ ਕੈਲਸ਼ੀਅਮ ਹੈ ਜੀ।
ਅੱਛਾ
ਹਾਂਜੀ। ਇੱਕ ਹੈ ਮਿਲਕ ਟੋਨ ਆਉਂਦਾ ਜੀ, ਉਹ ਇਸ ਟਾਈਮ ਮੇਰੇ ਕੋਲ ਉਰੇ ਹੈ ਨਹੀਂ ਗੀ ਤੇ ਖਤਮ।
ਅੱਛਾ ਜੀ, ਅੱਛਾ ਜੀ। ਤੇ ਇਹ ਕੀ ਚੀਜ਼ ਹੈ ਜੀ?
ਇਹ ਲੀਵਰ ਵਾਸਤੇ ਜੀ, ਲਿਵ ਡੀਐਸ।
ਇਹ ਕੀ ਕੰਮ ਕਰਦਾ ਜੀ?
ਇਹ ਜਿਵੇਂ ਲੀਵਰ 'ਚ ਅਣਪਚਿਆ ਗੋਬਰ ਨਿਕਾਲਦੀ ਹੈ ਮੱਝ, ਜਾਂ ਨਹੀਂ ਖਾ ਰਹੀ, ਜਾਂ ਲੀਵਰ ਕਰਕੇ ਦੁੱਧ ਖਰਾਬ ਹੋਣ ਕਰਕੇ ਦੁੱਧ ਘੱਟ ਦੇ ਰਹੀ ਹੈ, ਇਹਦੇ ਨਾਲ ਦੁੱਧ ਵੱਧ ਜਾਂਦਾ ਜੀ ਲੀਵਰ ਟੋਨਿਕ ਦੇਣ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹਦੇ ਨਾਲ ਵੀ ਦੁੱਧ ਵੱਧ ਜਾਂਦਾ। ਹੋਰ ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਜਦੋਂ ਤੋਂ BSK ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਨੇ ਸ਼ੁਰੂ ਕੀਤੇ ਨੇ ਵਿਨੋਦ ਜੀ, ਤੇ ਤੁਹਾਨੂੰ ਉਹ ਡੈਰੀ ਦੇ ਵਿੱਚੋਂ ਮਤਲਬ ਨਾ ਦੇ ਬਰਾਬਰ ਹੋ ਗਏ, ਚਲੋ ਖਤਮ ਤਾਂ ਨਹੀਂ ਕੋਈ ਚੀਜ਼ ਹੁੰਦੀ, ਉਹ ਨਾ ਦੇ ਬਰਾਬਰ ਹੋ ਗਈਆਂ ਬਿਮਾਰੀਆਂ, ਦਿੱਕਤਾਂ, ਪਰੇਸ਼ਾਨੀਆਂ?
ਸਾਰੀਆਂ ਹੀ ਤਕਰੀਬਨ ਮਸਟਾਈਟਿਸ ਤਾਂ ਮੇਨ ਹੀ ਹੈ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਬੁਖਾਰ ਜੀ, ਬੁਖਾਰ ਬਹੁਤ ਜ਼ਿਆਦਾ ਆਇਆ ਇਸ ਵਾਰ।
ਅੱਛਾ,
ਕਈ ਜਾਨਵਰਾਂ ਨੂੰ ਤਾਂ ਬੁਖਾਰ ਇਸ ਤਰ੍ਹਾਂ ਆਇਆ, ਇੰਜੈਕਸ਼ਨ ਲਗਾ ਕੇ ਵੀ ਨਹੀਂ ਠੀਕ ਹੋਏ।
ਠੀਕ ਹੈ,
ਤਾਂ ਇਹਨਾਂ ਦੀ 5 ਨੰਬਰ ਤੇ 25 ਨੰਬਰ ਬਿਲਕੁਲ ਬੁਖਾਰ ਦੂਸਰੇ ਦਿਨ ਹੀ ਉਤਾਰ ਦਿੰਦੀ।
ਠੀਕ ਹੈ, ਦੂਸਰੇ ਦਿਨ ਉਤਰ ਗਿਆ।
ਹਾਂਜੀ
ਇੱਕ ਥੈਲੇਸੀਮੀਆ ਚਿਚੜਾ ਦੀ ਵੀ ਬੜੀ ਪ੍ਰੋਬਲਮ ਚੱਲ ਰਹੀ ਹੈ ਜੀ ਅੱਜ ਕੱਲ੍ਹ, ਉਹਨਾਂ ਵਾਸਤੇ ਫਿਰ ਕਿਹੜਾ ਨੁਸਖਾ?
ਹਾਂਜੀ, ਉਹ ਵੀ ਉਹਨਾਂ ਵਾਸਤੇ ਇਹਨਾਂ ਦੀ ਦਵਾਈ ਆਉਂਦੀ ਹੈ 2-2 ml ਪਹਿਲੇ ਦਿਨ 3 ਵਾਰ, ਦੂਸਰੇ ਦਿਨ 2-2 ml।
ਠੀਕ ਹੈ, ਠੀਕ ਹੈ। ਅੱਛਾ, ਜਿਹੜਾ ਦੁੱਧ ਵਧਾਉਣ ਵਾਲਾ ਨੁਸਖੇ ਫਾਰਮੂਲੇ ਦੀ ਜੇਕਰ ਆਪਾਂ ਵਿਨੋਦ ਜੀ ਗੱਲ ਕਰੀਏ, ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਜਾਂਦਾ?
ਦੂਸਰੇ ਤੀਸਰੇ ਦਿਨ ਸ਼ੁਰੂ ਹੋ ਜਾਂਦਾ ਜੀ।
ਕਿੰਨਾ ਕੁ ਮਤਲਬ ਇੱਕ ਜਾਨਵਰ, ਇੱਕ ਡੰਗਰ ਮਗਰ, ਇੱਕ ਜਾਨਵਰ ਮਗਰ ਕਿੰਨਾ ਦੁੱਧ ਵੱਧ ਸਕਦਾ ਵੱਧ ਤੋਂ ਵੱਧ ਜੇ ਆਪਾਂ ਗੱਲ ਕਰੀਏ?
2 ਤੋਂ 3 ਕਿਲੋ।
2 ਤੋਂ 3 ਕਿਲੋ ਮਤਲਬ ਵਧਣਾ, ਵੱਧ ਹੀ ਨਾ ਵਧਣਾ ਹੀ ਵਧਣਾ।
ਹਾਂਜੀ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਜੀ, ਤੇ ਇੱਕ ਹੋਰ ਭਾਈ ਸਾਹਿਬ ਤੁਹਾਡੇ ਕੋਲ ਇੱਥੇ ਖੜੇ ਨੇ ਕਾਫੀ ਟਾਈਮ ਤੋਂ, ਇਹ ਕੀ
ਇਹਨਾਂ ਦੀ ਕੋਈ ਮੱਝ ਖਾ ਨਹੀਂ ਰਹੀ ਜੀ।
ਪ੍ਰੋਬਲਮ ਹੈ ਜੀ ਮੇਰੀ।
ਕੀ ਪ੍ਰੋਬਲਮ ਹੈ?
ਕੋਈ ਡੰਗਰ ਇੱਕ ਸਾਡਾ ਸੂਆ, ਉਹ ਖਾ ਨਹੀਂ ਰਿਹਾ। ਮੈਨੂੰ ਇਹਨਾਂ ਦਾ ਕਿਸੇ ਨੇ ਪਰਿਚੈ ਦਿੱਤਾ ਸੀਗਾ ਤੇ ਉਹਨਾਂ ਕੋਲ ਜਾ ਕੇ ਗੱਲ ਕਰ ਤੇ ਜ਼ਰੂਰ ਕੁਝ ਨਾ ਕੁਝ ਫਰਕ ਪਏਗਾ।
ਅੱਛਾ ਅੱਛਾ, ਮਤਲਬ ਸੌਣ ਤੋਂ ਬਾਅਦ ਹੁਣ ਉਹ ਖਾਣਾ ਪੀਣਾ ਛੱਡ ਗਈ, ਖਾਣਾ ਪੀਣਾ ਛੱਡ ਗਈ।
ਹਾਂ, ਖਾਣਾ ਪੀਣਾ ਥੋੜ੍ਹਾ ਘੱਟ ਕਰ ਗਈ।
ਅੱਛਾ, ਦੁੱਧ?
ਦੁੱਧ ਫਿਰ ਵਧੇਗਾ ਕਿਵੇਂ ਜਦ ਖਾਊਗੀ ਨਹੀਂ ਤੇ?
ਅੱਛਾ,
ਜਦ ਖਾਏਗਾ ਹੀ ਨਹੀਂ ਡੰਗਰ ਤੇ ਵਧੇਗਾ ਕੀ?
ਹਾਂਜੀ, ਅੱਛਾ ਅੱਛਾ, ਖਾਣਾ ਪੀਣਾ ਬੰਦ ਕਰਤੇ ਤੇ ਦੁੱਧ ਮਤਲਬ ਘਟ ਰਿਹਾ ਲਗਾਤਾਰ, ਜ਼ੀਰੋ ਹੀ ਹੈ ਜੀ।
ਜ਼ੀਰੋ ਹੈ। ਹਾਂ, ਲਗਾ ਜ਼ੀਰੋ ਹੀ ਹੈ ਬਸ ਹਾਲੀ ਤੇ।
ਅੱਛਾ ਜੀ ਜੀ ਜੀ, ਫਿਰ ਕੀ ਹੱਲ ਦੱਸਿਆ ਜੀ ਇਹਨਾਂ ਨੂੰ?
ਫਿਰ ਹੁਣ ਦੇਖਦੇ ਜੀ, ਇਹਨਾਂ ਨੂੰ ਇੱਕ 6 ਨੰਬਰ ਤੇ ਲਿਵਰ ਟੌਨਿਕ ਦੇਵਾਂਗੇ ਜੀ।
ਉਹ ਕੀ ਕਰੂਗੀ?
ਭੁੱਖ ਦੀ ਦਵਾਈ ਹੈ ਜੀ।
ਭੁੱਖ ਲੱਗ ਜਾਂਦੀ ਹੈ।
ਹਾਂਜੀ, 6 ਨੰਬਰ ਬਹੁਤ ਵਧੀਆ ਦਵਾਈ ਹੈ ਜੀ ਇਹਨਾਂ ਦੀ।
ਅੱਛਾ, ਤੇ ਕਿੰਨਾ ਟਾਈਮ ਕਿਵੇਂ ਦੇਣੀ, ਕਿਵੇਂ ਹੁੰਦੀ ਹੈ ਜੀ?
ਬਸ ਉਹ ਪਹਿਲੀ ਡੋਜ਼ 50 ml, ਫਿਰ 30-30 ml ਦੇ ਦਿਓ।
ਅੱਛਾ, ਕਿਸੇ ਹੋਰ ਨੂੰ ਨਹੀਂ ਦਿਖਾਇਆ ਭਾਈ ਸਾਹਿਬ ਤੁਸੀਂ?
ਨਹੀਂ ਦਿਖਾਇਆ ਸੀਗਾ ਜੀ, ਫਰਕ ਨਹੀਂ ਪੈ ਰਿਹਾ।
ਕੋਈ ਫਰਕ ਨਹੀਂ ਪੈ ਰਿਹਾ।
ਨਹੀਂ ਨਹੀਂ।
ਅੱਛਾ, ਤੇ ਤੁਹਾਡੇ ਤਾਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਨਹੀਂ ਜੀ ਡੈਰੀ 'ਚ?
ਨਾ ਜੀ ਨਾ।
ਆਪਣੇ ਕੋਈ ਨਹੀਂ ਜੀ, ਆਪਾਂ ਪਹਿਲਾਂ ਹੀ ਦਵਾਈ ਰੱਖਦੇ ਹਾਂ, ਤੁਹਾਡੇ ਸਾਹਮਣੇ ਉਹ ਪਈਆਂ ਸਾਰੀਆਂ ਦਵਾਈਆਂ।
ਠੀਕ ਹੈ।
ਦੇ ਕੇ ਬਸ।
ਦੇ ਕੇ ਕਰਦੇ। ਜੀ ਜੀ ਜੀ, ਚਲੋ ਬਹੁਤ ਬਹੁਤ।
ਮੇਰੇ ਨੌਕਰ ਨੂੰ ਹੀ ਪਤਾ ਜੀ, ਮੈਨੂੰ ਤਾਂ ਅੱਜ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਆਪਣੇ ਆਪ ਦੇ ਲੈਂਦੇ ਆ ਜੀ।
ਆਪ ਹੀ ਦੇ ਦਿੰਦੇ ਨੇ। ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ। ਸੋ ਕੁਝ ਕੁ ਹੋਰ ਵੀ ਲੋਕ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵਿਨੋਦ ਜੀ ਦੇ ਜਦੋਂ ਤੋਂ ਸੰਪਰਕ ਦੇ ਵਿੱਚ ਆਏ ਨੇ ਤਾਂ ਉਹਨਾਂ ਨੂੰ ਕਿਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਹੁਣ ਉਹਨਾਂ ਦੀਆਂ ਨਾ ਦੇ ਬਰਾਬਰ ਰਹਿ ਗਈਆਂ ਨੇ। ਸੋ ਇਹ ਸਨ ਵਿਨੋਦ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਡਾਇਰੀ ਦੇ ਵਿੱਚ ਜਿਹੜੇ ਦੁੱਧ ਹੈਗਾ ਲਗਾਤਾਰ ਵੱਧ ਰਿਹਾ ਹੈ। ਤੇ ਸਾਡੇ ਨਾਲ ਕੁਝ ਸੱਜਣ ਨੇ ਜਿਹੜੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਸਾਡੇ ਨਾਲ, ਖਾਸ ਕਰਕੇ ਵਿਨੋਦ ਜੀ ਦੀ ਡਾਇਰੀ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਉਹਨਾਂ ਦੀ ਡਾਇਰੀ ਦੇ ਵਿੱਚ ਹੋਈ ਸੀ ਤੇ ਉਹਨਾਂ ਨੂੰ ਕੀ ਨਤੀਜਾ ਕੀ ਰਿਜ਼ਲਟ ਮਿਲਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਇੱਥੇ ਹੀ, ਮੇਰਾ ਡੈਰੀ ਫਾਰਮ ਇੱਥੇ ਹੀ ਖਤੌਲੀ 'ਚ ਹੀ ਹੈ ਜੀ।
ਅੱਛਾ ਅੱਛਾ, ਖਤੌਲੀ 'ਚ ਡੇਅਰੀ ਫਾਰਮ ਹੈ।
ਹਾਂਜੀ।
ਅੱਛਾ, ਕੀ ਪ੍ਰੋਬਲਮ ਤੁਹਾਨੂੰ ਆਈ ਸੀ ਜਦੋਂ ਵਿਨੋਦ ਜੀ ਨੂੰ ਤੁਸੀਂ ਮਿਲੇ ਸੀ?
ਮੇਰੇ ਗਾਵਾਂ 'ਚ ਮਿਸਟਾਈਟਿਸ ਦੀ ਪ੍ਰੋਬਲਮ ਆ ਰਹੀ ਸੀਗੀ।
ਅੱਛਾ ਜੀ। ਉਹ ਮਸਟੈਟਿਸ ਕੀ ਹੁੰਦੀ ਹੈ ਜੀ?
ਤੇ ਮਿਸਟਾਈਟਿਸ ਇਹ ਹੁੰਦੀ ਹੈ ਜੀ, ਆਪਣੀ ਗਾਂ ਦਾ ਚੱਡਾ ਸਵੈਲਿੰਗ ਹੋ ਜਾਂਦਾ, ਦੁੱਧ 'ਚ ਛਿਛੜੇ ਆਉਂਦੇ ਨੇ, ਦੁੱਧ ਖਰਾਬ ਆਉਂਦਾ, ਦੁੱਧ ਬਕਬਕਾ ਹੋ ਜਾਂਦਾ।
ਅੱਛਾ ਜੀ, ਠੀਕ ਹੈ।
ਤੇ ਇਸ ਕਾਰਨ ਫਿਰ ਅਸੀਂ ਪਹਿਲਾਂ ਇੰਜੈਕਸ਼ਨ, ਮੈਂ ਉਹਨੂੰ ਮਹਿੰਗੇ ਤੋਂ ਮਹਿੰਗਾ ਇੰਜੈਕਸ਼ਨ ਵੀ ਲਾਇਆ ਤੇ ਉਹਦੇ ਨਾਲ ਮੇਰੀ ਗਾਂ ਕਿਉਰ ਨਹੀਂ ਸੀ ਹੁੰਦੀ।
ਅੱਛਾ ਅੱਛਾ,
ਇੰਜੈਕਸ਼ਨ ਲਾਉਂਦੇ ਸੀ, ਇੱਕ ਦੋ ਦਿਨ ਬਾਅਦ ਫਿਰ ਰਿਪੀਟ ਹੋ ਜਾਂਦੀ ਸੀ।
ਠੀਕ ਹੈ।
ਫਿਰ ਮੈਨੂੰ ਵਿਨੋਦ ਜੀ ਮਿਲੇ, ਮੈਂ ਇਹਨਾਂ ਨਾਲ ਸਲਾਹ ਕੀਤੀ ਹੈ, ਕਹਿੰਦੇ ਤੁਸੀਂ BSK ਦੇ ਪ੍ਰੋਡਕਟ ਯੂਜ਼ ਕਰਕੇ ਦੇਖੋ।
ਅੱਛਾ,
ਇਹਨਾਂ ਨੇ ਮੈਨੂੰ 1 ਨੰਬਰ, 8 ਨੰਬਰ ਤੇ 28 ਨੰਬਰ ਦਿੱਤੀ ਦਵਾਈ।
ਅੱਛਾ,
ਮੈਂ ਉਹ ਰੂਟੀਨ 'ਚ ਮੈਨੂੰ ਦੇਣੀ, ਇਹਨਾਂ ਨੇ ਕਿਹਾ ਵੀ ਰੂਟੀਨ 'ਚ ਦੋਗੇ ਤੇ ਰਿਜ਼ਲਟ ਮਿਲੇਗਾ।
ਠੀਕ ਹੈ।
ਮੈਂ ਰੂਟੀਨ 'ਚ ਹੀ ਦਿੱਤੀ, ਰਿਜ਼ਲਟ ਮੈਨੂੰ ਸਮਝ ਲਓ ਛਿਛੜਿਆਂ ਦਾ ਤੇ ਸ਼ਾਮ ਨੂੰ ਹੀ ਮਿਲ ਗਿਆ। ਮੈਂ ਸਵੇਰੇ ਦਿੱਤੀ, ਸ਼ਾਮੀ ਗਾਂ ਦੇ ਛਿਛੜੇ ਨਹੀਂ ਆਏ ਦੁੱਧ 'ਚ। ਹਾਂਜੀ, ਹਾਂਜੀ ਹਾਂਜੀ।
ਮਤਲਬ 5-4 ਘੰਟਿਆਂ ਦੇ ਵਿੱਚ ਹੀ।
ਉਸ ਤੋਂ ਬਾਅਦ ਫਿਰ ਸਵੇਰੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਦਿੰਦਾ ਗਿਆ, ਦੂਸਰੇ ਦਿਨ, ਤੀਸਰੇ ਦਿਨ ਗਾਂ ਹੁਣ ਬਿਲਕੁਲ ਓਕੇ ਆ ਜੀ।
ਅੱਛਾ, ਫਿਰ ਹੁਣ ਟੀਕਾ ਟੂਕਾ ਨਹੀਂ ਲਵਾਉਂਦੇ?
ਨਾ ਜੀ ਨਾ, ਟੀਕਾ ਲਾਇਆ ਹੀ ਨਹੀਂ, ਬਿਲਕੁਲ ਵੀ ਨਹੀਂ, ਮਤਲਬ ਹੀ ਨਹੀਂ।
ਬਿਲਕੁਲ ਹੀ ਨਹੀਂ ਲਾਇਆ।
ਹੁਣ ਅੱਗੇ ਵਾਸਤੇ ਵੀ ਨਹੀਂ ਲਾਵਾਂਗੇ ਜੀ।
ਅੱਛਾ
ਸਾਨੂੰ ਪ੍ਰੋਡਕਟ ਹੀ ਇੰਨਾ ਵਧੀਆ ਵਿਨੋਦ ਜੀ ਨੇ ਦੇ ਦਿੱਤਾ, ਸਾਨੂੰ ਕੀ ਜ਼ਰੂਰਤ ਹੈ ਮਹਿੰਗੇ ਟੀਕੇ ਲਾਣੇ ਦੇ ਜੀ।
ਅੱਛਾ ਅੱਛਾ, ਠੀਕ ਹੈ।
ਇੱਕ ਇੱਕ ਟੀਕਾ 12-1200, 1000-1000 ਰੁਪਏ ਦਾ ਪੈਂਦਾ ਜੀ। ਔਰ ਜਿਹੜਾ ਉਹਦੇ ਨਾਲ ਗਾਂ ਸਟ੍ਰੈਸ 'ਚ ਵੀ ਆਉਂਦੀ ਹੈ, ਇੰਜੈਕਸ਼ਨ ਲਾਉਂਦੇ ਹਾਂ, ਦੁੱਧ ਵੀ ਘਟਦਾ, ਪਰ ਇਹਦੇ ਨਾਲ ਦੇਣ ਨਾਲ ਸਾਡੀ ਇਹ ਪ੍ਰੋਬਲਮ ਕਿਉਰ ਹੋਈ। ਹੁਣ ਮੈਂ ਇਹਨਾਂ ਕੋਲੋਂ ਦੁੱਧ ਵਧਾਉਣੇ ਵਾਲੇ ਪ੍ਰੋਡਕਟ ਕੱਲ੍ਹ ਹੀ ਲਏ ਨੇ।
ਅੱਛਾ,
ਹਾਂ, ਹੁਣ ਮੈਂ ਅੱਜ ਸਵੇਰੇ ਤੋਂ ਸਟਾਰਟ ਕਰਤੇ ਨੇ।
ਨਹੀਂ ਤੁਸੀਂ ਵਿਨੋਦ ਜੀ ਤੋਂ ਪੁੱਛਿਆ ਸੀ ਵੀ ਤੁਹਾਡੀ ਡੈਰੀ ਦਾ ਦੁੱਧ ਲਗਾਤਾਰ ਵੱਧ ਰਿਹਾ ਹੈ, ਸਾਡੇ ਵਾਲੇ ਪਾਸੇ ਲਗਾਤਾਰ ਮਾਰ ਪੈ ਰਹੀ ਹੈ, ਇਸ ਤਰ੍ਹਾਂ ਦਾ ਕੀ ਯੂਜ਼ ਕਰਦੇ ਹੋ?
ਬਸ ਸਮਝ ਲਓ ਇਹ ਵੱਡੇ ਭਾਈ ਨੇ ਸਾਡੇ, ਇਹਨਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ।
ਠੀਕ ਹੈ, ਠੀਕ ਹੈ,
ਇਹਨਾਂ ਕੋਲੋਂ ਥੋੜ੍ਹੇ ਟਾਈਮ ਪਹਿਲਾਂ ਗੱਲ ਹੋਈ ਸੀਗੀ, ਪਰ ਮੈਂ ਗੌਰ ਨਹੀਂ ਕੀਤੀ ਇਹਨਾਂ ਦੀ ਗੱਲ ਤੇ।
ਇਗਨੋਰ ਕਰ ਗਏ।
ਪਰ ਹੁਣ ਜਦੋਂ ਪ੍ਰੋਡਕਟ ਯੂਜ਼ ਕਰ ਲਏ ਆਪਾਂ ਤਾਂ ਸਾਨੂੰ ਰਿਜ਼ਲਟ ਐਨ ਟੌਪ ਦਾ ਮਿਲਿਆ ਜੀ।
ਜੀ ਜੀ। ਅੱਛਾ ਭਾਜੀ, ਜਦੋਂ ਤੁਹਾਡੇ ਕੋਲ BSK ਦੇ ਨੁਸਖੇ ਫਾਰਮੂਲੇ ਨਹੀਂ ਹੈਗੇ ਸੀ, ਚਲੋ ਹੁਣ ਤਾਂ ਤੁਸੀਂ ਕਹਿ ਰਹੇ ਹੋ ਵੀ ਹੁਣ ਤੇ ਮਸਟੈਟਸ ਸਾਨੂੰ ਗੱਲ ਹੀ ਕੁਝ ਨਹੀਂ ਲੱਗਦੀ, 5-6 ਘੰਟਿਆਂ ਦੀ ਸਾਰੀ ਗੱਲ ਹੈਗੀ ਹੈ। ਕਿੰਨਾ ਖਰਚਾ ਤੁਹਾਡਾ ਇੱਕ ਗਾਂ ਦੇ ਉੱਤੇ ਅਗਰ ਮਸਟੈਟਸ ਆ ਜਾਂਦੀ ਸੀ ਗੈਂ ਨੂੰ, ਰਿਕਵਰ ਕਰਦਿਆਂ ਲੱਗ ਜਾਂਦੇ ਸੀ?
ਦੇਖੋ ਜੀ, ਖਰਚਾ ਤੇ ਵਾਧੂ ਆ ਜਾਂਦਾ ਸੀ ਜੀ।
ਇੱਕ ਘੰਟੇ।
ਇੱਕ ਗਾਂ ਤੇ 8-8, 10-10 ਹਜ਼ਾਰ ਦੇ ਵੀ ਅਸੀਂ ਇੰਜੈਕਸ਼ਨ ਲਾਏ ਨੇ ਔਰ ਕਈ ਗਾਵਾਂ ਦੇ ਸਾਡੀਆਂ ਦੁੱਧ ਤੋਂ ਖਰਾਬ ਹੀ ਹੋਈਆਂ ਜਾਂ ਕਿਸੇ ਦਾ ਥਣ ਬੈਠ ਗਿਆ ਮਿਸਟਾਈਟਿਸ ਦੀ ਵਜ੍ਹਾ ਨਾਲ, ਕਈ ਗਾਵਾਂ ਖਰਾਬ ਵੀ ਹੋਈਆਂ ਨੇ।
ਅੱਛਾ, ਓਕੇ।
ਇਹ ਹਲਕੀ ਪ੍ਰੋਬਲਮ ਨਹੀਂ ਹੈਗੀ, ਇਹ ਪ੍ਰੋਬਲਮ ਬਹੁਤ ਹੈਵੀ ਪ੍ਰੋਬਲਮ ਹੈ ਡੰਗਰਾਂ ਦੇ ਵਿੱਚ।
ਬਹੁਤ ਜ਼ਿਆਦਾ ਜਿਹੜੇ ਤਬੇਲੇ ਹੈਗੇ ਨੇ, ਡੈਰੀਆਂ ਹੈਗੀਆਂ ਨੇ, ਉਹ ਮਸਟੈਟਸ ਕਰਕੇ ਜਿੰਦੇ ਲੱਗ ਗਏ ਉਹਨਾਂ ਨੂੰ।
ਹਾਂ ਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ। ਔਰ ਇਹ ਮਿਸਟਾਈਟਿਸ ਜਿਹੜੀ ਹੈ ਮੋਸਟਲੀ ਗਾਵਾਂ 'ਚ ਹੀ ਆਉਂਦੀ ਹੈ, ਮੱਝਾਂ 'ਚ ਨਹੀਂ ਪ੍ਰੋਬਲਮ ਆਉਂਦੀ ਇਹਦੀ, ਗਾਵਾਂ 'ਚ ਹੀ ਪ੍ਰੋਬਲਮ ਆਉਂਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ,
ਅਸੀਂ ਆਪਣੇ ਵੱਲੋਂ ਸਫਾਈ ਦਾ ਵੀ ਪੂਰਾ ਧਿਆਨ ਰੱਖਦੇ ਹਾਂ, ਹਰ ਚੀਜ਼ ਰੱਖਦੇ ਹਾਂ। ਚੋਣੇ ਤੋਂ ਬਾਅਦ ਦਾਣਾ ਪਾਉਂਦੇ ਹਾਂ ਵੀ ਤਾਂ ਕਿ ਗਾਂ ਜਲਦੀ ਬੈਠੇ ਨਾ, ਕਿਉਂਕਿ ਚੋਣੇ ਤੋਂ ਬਾਅਦ ਗਾਂ ਦੇ ਥਣ ਦਾ ਜਿਹੜਾ ਮੂੰਹ ਹੈ ਉਹਨੂੰ ਬੰਦ ਹੋਣ 'ਚ 35-40 ਮਿੰਟ ਲੱਗਦੇ ਨੇ।
ਠੀਕ ਹੈ, ਠੀਕ ਹੈ,
ਜੇ ਅਗਰ ਅਸੀਂ ਦਾਣਾ ਪਾ ਦਿੰਦੇ ਹਾਂ ਫਿਰ ਗਾਵਾਂ ਖਾਂਦੀਆਂ ਰਹਿੰਦੀਆਂ, ਪਰ ਉਹਦੇ ਬਾਵਜੂਦ ਵੀ ਮਿਸਟਾਈਟਿਸ ਦੀ ਪ੍ਰੋਬਲਮ ਆਉਂਦੀ ਇੰਨੀ ਕੇਅਰ ਕਰਨ ਤੋਂ ਬਾਅਦ ਵੀ।
ਠੀਕ ਹੈ। ਅੱਛਾ, ਮਤਲਬ ਫਿਰ ਤਾਂ ਅਸੀਂ ਇਹ ਗੱਲ ਕਹਿ ਲਈ ਭਾਜੀ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ 8-10 ਹਜ਼ਾਰ ਚ ਪਹਿਲਾਂ ਇੱਕ ਗਾਂ ਪੈ ਜਾਂਦੀ ਸੀ, ਹੁਣ ਉਹ ਦੁੱਧ ਉਸ ਤੋਂ ਬਾਅਦ ਘਟ ਜਾਂਦਾ ਸੀ, ਤੇ ਜਿਹੜੀ ਚੀਜ਼ ਤੁਹਾਡੇ ਕੋਲ ਹੁਣ ਨੁਸਖਾ ਫਾਰਮੂਲਾ ਡਾਕਟਰ BSK ਦੇ ਆਏ ਨੇ, ਉਹ ਦੁੱਧ ਘਟਦੀ ਨਹੀਂ, ਫਿਰ ਤਾਂ ਫ੍ਰੀ ਵਾਂਗੂ ਹੀ ਹੋ ਗਏ ਨੁਸਖੇ।
ਹਾਂ ਜੀ ਹਾਂ, ਬਿਲਕੁਲ ਫ੍ਰੀ ਵਾਂਗੂ ਨੁਸਖਾ ਹੈ ਜੀ। ਕੀਮਤ ਤੇ ਕੁਝ ਵੀ ਨਹੀਂ ਹੈਗੀ ਪ੍ਰੋਡਕਟ ਦੀ, ਪਰ ਪ੍ਰੋਡਕਟ ਦਾ ਰਿਜ਼ਲਟ ਅਲਟੀਮੇਟ ਹੈ।
ਕੀ ਬਾਤ ਹੈ। ਅੱਛਾ, ਜਿਹੜੇ ਡੈਰੀ ਫਾਰਮਰ ਨੇ ਤੁਹਾਡੇ ਵਰਗੇ ਸੰਘਰਸ਼ੀ ਹੈਗੇ ਨੇ, ਖੁਦ ਮੁਖਤਿਆਰ ਨੇ, ਉਹਨਾਂ ਨੂੰ ਕੀ ਕਹੋਗੇ ਜਿਨ੍ਹਾਂ ਨੇ ਤੁਹਾਡੀ ਵੀਡੀਓ ਦੇਖੀ, ਤੁਹਾਡੀ ਵੀਡੀਓ ਦੇਖਣ ਤੋਂ ਪਹਿਲਾਂ ਉਹ ਆਪਣਾ ਤਾਲਾ ਮਾਰਨ ਲੱਗੇ ਸੀ ਮਸਟੈਟਸ ਕਰਕੇ ਵੀ ਅਸੀਂ ਗਈਆਂ ਨਹੀਂ ਰੱਖਣੇ, ਹੁਣ ਮੱਝਾਂ ਵਾਲੇ ਪਾਸੇ ਅਸੀਂ ਜਾਵਾਂਗੇ?
ਹਾਂਜੀ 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 ਹਾਂਜੀ। ਨਹੀਂ ਜੀ, ਮੇਰੀ ਤੇ ਇਹੀ ਸਲਾਹ ਹੈ ਸਭ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ BSK ਦੇ ਪ੍ਰੋਡਕਟ ਯੂਜ਼ ਕਰੋ।
ਠੀਕ ਹੈ,
ਮਿਸਟਾਈਟਿਸ ਸੇ ਤਾਂ ਮੈਨੂੰ ਐਨ ਅਲਟੀਮੇਟ ਰਿਜ਼ਲਟ ਮਿਲਿਆ ਜੀ।
ਅਲਟੀਮੇਟ ਰਿਜ਼ਲਟ ਮਿਲਿਆ। ਜੀ ਜੀ।
ਹਾਂ ਜੀ।
ਅੱਛਾ ਵਿਨੋਦ ਜੀ, ਜਦੋਂ ਤੁਹਾਡੇ ਕੋਲ ਆਏ ਸੀ ਪਹਿਲੇ ਦਿਨ ਕੀ ਹਾਲ ਸੀ ਜਦੋਂ ਤੁਹਾਡੀ ਪਹਿਲੀ ਮੁਲਾਕਾਤ ਹੋਈ ਹੈ? ਕਿਉਂਕਿ ਇੱਕ ਡੈਰੀ ਵਾਲਾ ਦੂਸਰੇ ਡੈਰੀ ਵਾਲੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰਨ ਲੱਗਿਆ ਵੀ ਕਈ ਵਾਰ ਝਿਜਕ ਜਾਂਦਾ।
ਨਹੀਂ, ਬਹੁਤ ਪਰੇਸ਼ਾਨ ਸੀ ਵਿਚਾਰੇ ਔਰ ਕਹਿ ਰਹੇ ਸੀ ਵੀ ਇਹਨਾਂ ਨੇ ਹੋ ਗਏ 15-20 ਦਿਨ ਇੰਜੈਕਸ਼ਨ ਲਗਾਉਂਦੇ ਸੀ, ਉਸ ਤੋਂ ਬਾਅਦ ਫੇਰ ਮਸਟੈਟਿਸ ਆ ਜਾਂਦਾ ਸੀ, ਫਿਰ ਲਗਾਉਂਦੇ ਸੀ, ਠੀਕ ਹੁੰਦਾ ਸੀ, ਫਿਰ ਮਸਟੈਟਿਸ ਹੋ ਜਾਂਦਾ ਸੀ।
ਅੱਛਾ ਜੀ, ਠੀਕ ਹੈ।
ਫਿਰ ਇਹਨਾਂ ਨੇ ਮੇਰੇ ਨਾਲ ਫੋਨ 'ਤੇ ਗੱਲ ਕਰੀ ਪਹਿਲਾਂ, ਅਤੇ ਮੈਂ ਕਿਹਾ ਯਾਰ ਫਿਰ ਤੂੰ ਆਹ ਵਰਤ ਕੇ ਦੇਖ ਆਪਣੀ ਦਵਾਈ।
ਅੱਛਾ
ਫਿਰ ਉਹਨਾਂ ਨੇ ਵਰਤੀ, ਤੁਹਾਡੇ ਸਾਹਮਣੇ ਰਿਜ਼ਲਟ ਇਹਨਾਂ ਨੇ ਦੱਸ ਹੀ ਦਿੱਤਾ।
ਅੱਛਾ, ਕੀ ਕਹਿ ਰਹੇ ਸੀ ਤੁਸੀਂ ਭਾਜੀ ਨੂੰ, ਕੀ ਦੱਸ ਰਹੇ ਸੀ?
ਮੈਂ ਕਿਹਾ ਜੀ ਮੇਰੀ ਗਾਂ ਦੇ ਥੱਲੇ 22-23 ਲੀਟਰ ਦੁੱਧ ਸੀਗਾ ਜੀ, ਔਰ ਮਿਸਟਾਈਟਿਸ ਹੋਣ ਤੋਂ ਬਾਅਦ ਉਹ 10-11 ਤੇ ਪਹੁੰਚ ਗਈ ਸੀ।
ਅੱਛਾ ਜੀ, ਠੀਕ ਹੈ,
ਫਿਰ ਮੈਂ ਜਦ ਦੇ BSK ਦੇ ਪ੍ਰੋਡਕਟ ਯੂਜ਼ ਕੀਤੇ, ਹੁਣ ਅੱਜ ਉਹ 18 ਕਿੱਲੋ ਤੇ ਆ।
ਕੀ ਬਾਤ। ਕਿੰਨੇ ਦਿਨਾਂ 'ਚ?
ਔਰ ਮੈਨੂੰ ਬਸ ਸਮਝ ਲਓ ਜੀ 5-7 ਦਿਨ ਲੱਗੇ ਨਾ।
5-7 ਦਿਨਾਂ 'ਚ।
ਹਾਂਜੀ।
ਕੀ ਬਾਤ ਹੈ।
ਤੇ ਉਸ ਤੋਂ ਬਾਅਦ ਹੁਣ ਮੈਨੂੰ ਉਮੀਦ ਹੈ ਵੀ ਮੈਂ ਜਿਹੜਾ ਦੁੱਧ ਵਧਾਉਣ ਵਾਲਾ ਦੇ ਰਿਹਾ, ਉਹਦੀ ਵਜ੍ਹਾ ਨਾਲ ਉਹ ਪੂਰੇ ਆਪਣੇ ਪੀਕ 22-23 ਤੇ ਦੁਬਾਰਾ ਆ ਜਾਏਗੀ।
22-23 ਤੇ ਦੁਬਾਰਾ ਤਾਂ ਆ ਜਾਏਗੀ। 22-23 ਤੇ ਆ ਜਾਏਗੀ ਜੀ ਦੁਬਾਰਾ ਤੋਂ, ਜਾਂ ਵਧੇਗਾ ਦੁੱਧ ਹੋਰ?
ਆਏਗੀ ਜੀ, ਵਧੇਗਾ ਜੀ।
ਦੁੱਧ ਹੋਰ ਵਧੇਗਾ?
ਹਾਂਜੀ ਹਾਂ।
ਜੇ ਦੁੱਧ ਹੋਰ ਵਧਿਆ ਜੀ ਫੇਰ?
ਫਿਰ ਵਿਨੋਦ ਜੀ ਨੂੰ ਪਾਰਟੀ ਕਰ ਦਿਆਂਗੇ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਸਾਡੇ ਨਾਲ ਇੱਕ ਵੀਰ ਹੋਰ ਨੇ ਜਿਹੜੇ ਵਿਨੋਦ ਜੀ ਦੇ ਪੜੋਸ ਦੇ ਵਿੱਚ ਹੀ ਨੇ, ਗੁਆਂਢ ਦੇ ਵਿੱਚ ਹੀ ਨੇ, ਉਹਨਾਂ ਤੋਂ ਵੀ ਅਸੀਂ ਸਮਝਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਂ ਹੈ ਤੁਹਾਡਾ?
ਸਾਜਨ ਜੀ।
ਅੱਛਾ ਸਾਜਨ, ਤੁਹਾਨੂੰ ਕੀ ਪ੍ਰੋਗਰੈਸ ਆਈ ਹੈ ਡੈਰੀ 'ਚ ਜਦੋਂ ਤੋਂ ਤੁਸੀਂ ਵਿਨੋਦ ਜੀ ਨਾਲ ਰਾਬਤਾ ਕੀਤਾ, ਨੁਸਖੇ ਫਾਰਮੂਲੇ ਲਏ ਨੇ ਇਹਨਾਂ ਦੇ?
ਸਰ, ਮੇਰੀ ਇੱਕ ਐਨੀਮਲ 'ਚ ਪ੍ਰੋਲੈਪਸ ਦੀ ਦਿੱਕਤ ਜ਼ਿਆਦਾ ਆ ਰਹੀ ਸੀ ਜੀ, ਤੇ ਉਹ ਮੈਡੀਸਿਨ ਦੇਣ ਨਾਲ ਪ੍ਰੋਲੈਪਸ ਦੀ ਦਿੱਕਤ ਇੱਕੋ ਫਸਟ ਡੋਜ਼ 'ਚ ਹੀ ਖਤਮ ਹੋ ਗਈ ਸੀ।
ਅੱਛਾ ਜੀ ਜੀ ਜੀ, ਉਹ ਕੀ ਹੁੰਦਾ ਜੀ?
ਹਾਂਜੀ ਹਾਂਜੀ। ਪ੍ਰੋਲੈਪਸ ਪਿੱਛੇ ਕੱਢ ਜਾਣਾ ਜੀ, ਯੂਟਰਸ ਬਾਹਰ ਕੱਢ ਜਾਂਦਾ ਐਨੀਮਲ ਨਾ।
ਠੀਕ ਹੈ ਜੀ ਜੀ ਜੀ।
ਹਾਂਜੀ ਹਾਂਜੀ।
ਕਦ ਤੋਂ ਪ੍ਰੋਬਲਮ ਆਉਂਦੀ ਸੀ ਤੁਹਾਡੇ ਕੋਲ? ਕਦ, ਮਤਲਬ ਕਦੋਂ ਦੀ ਪ੍ਰੋਬਲਮ
ਰੈਗੂਲਰ ਡੇਅਰੀ ਫਾਰਮ 'ਚ ਇਹ ਪ੍ਰੋਬਲਮ ਤਾਂ ਰਹਿੰਦੀ ਹੀ ਰਹਿੰਦੀ ਹੈ ਜੀ।
ਰਹਿੰਦੀ ਹੀ ਰਹਿੰਦੀ ਹੈ?
ਹਾਂ, ਪ੍ਰੈਗਨੈਂਟ ਐਨੀਮਲ ਨੂੰ ਵੀ ਬਹੁਤ ਜ਼ਿਆਦਾ ਰਹਿੰਦੀ ਰਹਿੰਦੀ ਹੈ। ਪਹਿਲੇ ਆਪਾਂ ਇੰਜੈਕਸ਼ਨ ਵਗੈਰਾ ਯੂਜ਼ ਕਰਦੇ ਸੀਗੇ, ਡਾਕਟਰ ਨਾਲ ਆਪਣਾ ਛਿੱਕੀ ਚੁੱਕੀ ਲਗਾਉਂਦੇ ਸੀਗੇ, ਹੋਰ ਮੈਡੀਸਿਨ ਵਗੈਰਾ ਦਿੰਦੇ ਰਹਿੰਦੇ ਸੀ, ਪਰ ਡੰਗਰ ਨਾ ਯੱਬ ਜਾਂਦਾ ਸੀ ਬਹੁਤ ਜ਼ਿਆਦਾ, ਰਿਕਵਰੀ ਨਹੀਂ ਹੋ ਪਾਉਂਦੀ ਸੀ, ਸਟ੍ਰੈਸ 'ਚ ਚੱਲ ਜਾਂਦਾ ਸੀ।
ਠੀਕ ਹੈ। ਸਟ੍ਰੈਸ 'ਚ ਚਲੇ ਜਾਂਦੇ।
ਤੇ ਫਿਰ ਹੁਣ ਇਹ ਪ੍ਰੋਲੈਪਸ ਹੀ ਮੇਰੇ ਕੋਲ ਲੈ ਗਿਆ ਸੀ ਸ਼ੀਸ਼ੀ ਜੀ, 20 ml dose ਦਿੱਤੀ ਸੀ।
ਅੱਛਾ
ਫਸਟ ਡੋਜ਼ 'ਚ ਹੀ ਨਾ ਮਤਲਬ ਉਹਨੇ ਦੁਬਾਰਾ ਉਹਨੇ ਪਿੱਛੇ ਨਹੀਂ ਮਾਰਿਆ ਜੀ।
3 ਨੰਬਰ।
ਅੱਛਾ, ਮਤਲਬ ਮੁੜ ਕੇ ਪਿੱਛੇ ਦਿਖਾਇਆ ਹੀ ਨਹੀਂ।
3 ਨੰਬਰ ਮੈਡੀਸਿਨ ਸੀ। ਹਾਂਜੀ, ਦਿਖਾਇਆ ਹੀ ਨਹੀਂ ਜੀ। ਮੈਂ 2 ਦਿਨ ਲਗਾਤਾਰ ਦਿੱਤੀ ਤਾਂ ਵੀ 20 20 ml 5 ਵਾਰ ਦਿੱਤੀ ਸਗੋਂ ਦਿਨ 'ਚ, ਪਰ ਪਹਿਲੀ ਡੋਜ਼ ਤੋਂ ਹੀ ਮੈਨੂੰ ਰਿਜ਼ਲਟ ਮਿਲ ਗਿਆ ਸੀਗਾ।
ਅੱਛਾ ਅੱਛਾ, ਕੀ ਬਾਤ ਹੈ।
ਹਾਂਜੀ ਹਾਂਜੀ।
ਇਹ ਪ੍ਰੋਬਲਮ ਕਿਉਂ ਆਉਂਦੀ ਹੈ ਵਿਨੋਦ ਜੀ? ਤੁਹਾਡਾ ਤਾਂ ਬੜਾ ਤਜਰਬਾ ਹੈਗਾ, ਹੁਣ ਤੇ ਤੁਹਾਡੇ ਕੋਲ ਬੜੇ ਤਜਰਬੇਕਾਰ ਜਿਹੜੇ ਕਿਸਾਨ ਹੈਗੇ ਨੇ, ਡੈਰੀ ਫਾਰਮਰ ਆਉਂਦੇ ਨੇ, ਤੁਹਾਨੂੰ ਦੱਸਦੇ ਨੇ, ਤੁਸੀਂ ਵੀ ਉਹਨਾਂ ਨਾਲ ਆਪਣੀ ਜਾਣਕਾਰੀ ਸ਼ੇਅਰ ਕਰਦੇ ਹੋ। ਪ੍ਰੋਬਲਮ ਆ ਕਿਉਂ ਜਾਂਦੀ ਹੈ ਜੀ?
ਇਹ ਜ਼ਿਆਦਾ ਜੀ ਜਿਵੇਂ ਹੁਣ ਇਹ ਮੰਡੀ 'ਚੋਂ ਕੋਈ ਸਫ਼ਰ ਕਰਕੇ ਆਏ ਜਾਨਵਰ, ਉਹਦੇ ਨਾਲ ਤਾਜ਼ਾ ਤਾਜ਼ਾ ਸੂਇਆ ਹੁੰਦਾ, ਅੰਦਰੋਂ ਹਿਲ ਜਾਂਦਾ, ਫਿਰ ਅੰਦਰ ਕੈਲਸ਼ੀਅਮ ਦੀ ਕਮੀ ਹੋ ਗਈ ਜੀ, ਕਿਸੇ ਤੱਤਵਾਂ ਦੀ ਕਮੀ ਹੋ ਗਈ, ਉਸ ਕਰਕੇ ਉਹ ਵੀਕਨੈਸ, ਸਪੋਰਟਾਂ ਉਹਦੀਆਂ ਕਮਜ਼ੋਰ ਹੋ ਜਾਂਦੀਆਂ, ਉਹ ਫਿਰ ਰੁਕਦਾ ਨਹੀਂ, ਪ੍ਰੋਲੈਪਸ ਬਾਹਰ ਨਿਕਾਲਦੀ ਬਾਹਰ।
ਥਕਾਵਟ ਨਾਲ। ਠੀਕ ਹੈ ਠੀਕ ਹੈ ਠੀਕ ਹੈ, ਬਾਹਰ ਨਿਕਲਦਾ ਹੈ। ਜੀ ਜੀ ਜੀ। ਅੱਛਾ, ਹੋਰ ਕਿਹੜੀ ਕਿਹੜੀ ਦਿੱਕਤਾਂ ਪਰੇਸ਼ਾਨੀਆਂ ਵਿਨੋਦ ਜੀ ਦੇ ਜਿਹੜੇ ਨੁਸਖਾ?
ਮੇਨ ਮਸਟਾਈਟਸ ਹੀ ਜ਼ਿਆਦਾ ਆਉਂਦੀ ਹੈ ਜੀ।
ਅੱਛਾ, ਤੁਹਾਨੂੰ ਵੀ ਮਸਟੈਟਸ ਦੀ ਪ੍ਰੋਬਲਮ ਸੀ ਡੈਰੀ 'ਚ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਉਹਨਾਂ ਦੇ ਇਸਤੇਮਾਲ ਕਰ ਰਹੇ ਹੋ ਵਿਨੋਦ ਜੀ ਦੇ ਨੁਸਖੇ ਫਾਰਮੂਲੇ ਜਿਹੜੇ ਡਾਕਟਰ?
ਨਹੀਂ, ਹਾਲੇ ਫਿਲਹਾਲ ਕੀਤਾ ਨਹੀਂ ਜੀ, ਹਾਲੇ ਕੋਈ ਜ਼ਰੂਰਤ ਨਹੀਂ ਪਈ ਹਾਲੇ ਕਾਫੀ ਟਾਈਮ ਤੋਂ।
ਅੱਛਾ, ਜ਼ਰੂਰਤ ਪਈ ਨਹੀਂ।
ਹਾਂ ਹਾਂਜੀ ਹਾਂਜੀ।
ਚਲੋ ਪਰਮਾਤਮਾ ਕਰੇ ਨਾ ਵੀ ਤੁਹਾਨੂੰ ਜ਼ਰੂਰਤ ਵੀ ਪਵੇ ਨਾ, ਪਰ ਜਦੋਂ ਜ਼ਰੂਰਤ ਪੈਂਦੀ ਹੈ। ਅੱਛਾ, ਵਿਨੋਦ ਜੀ ਦਾ ਪ੍ਰੋਗਰੈਸ ਤੁਸੀਂ ਕਿਵੇਂ ਦੇਖਿਆ? ਤੁਸੀਂ ਦੇਖਦੇ ਦੇਖਦੇ ਸਾਰੀਆਂ ਚੀਜ਼ਾਂ।
ਮੈਂ ਤਾਂ ਨੇਬਰ ਹੈ ਜੀ, ਨਾਲ ਹੀ ਨੇ, ਨਾਲ ਨਾਲ ਡੈਰੀ ਆਪਣੀ, ਉਹ ਪ੍ਰੋਡਕਟ ਦਾ ਪਤਾ ਲੱਗਦਾ ਰਹਿੰਦਾ, ਆਪਸ 'ਚ ਗੱਲ ਕਰਦੇ ਰਹਿੰਦੇ ਹਾਂ।
ਅੱਛਾ,
ਕੋਈ ਅਗਰ ਮੈਡੀਸਿਨ ਪੁੱਛਣੀ ਹੈ ਬਈਆ ਨੇ ਜਾਂ ਆਪਾਂ ਪੁੱਛਣੀ ਹੈ, ਇੱਕ ਦੂਜੇ ਨਾਲ ਸਲਾਹ ਕਰਕੇ ਆਪਾਂ।
ਸਲਾਹ ਕਰਕੇ ਪੁੱਛਦੇ। ਅੱਛਾ, ਕਦੇ ਡਾਕਟਰ ਦੇਖਿਆ ਵਿਨੋਦ ਜੀ ਦੇ ਡੈਰੀ ਦੇ ਵਿੱਚ?
ਹਾਂਜੀ ਹਾਂਜੀ, ਕਰ ਲੈਂਦੇ ਗੱਲ। ਨਹੀਂ, ਡਾਕਟਰ ਤਾਂ ਹੁਣ ਬਹੁਤ ਘੱਟ ਹੈ ਜੀ, ਹੁਣ ਆਉਂਦੇ ਹੀ ਨਹੀਂ, ਬਿਲਕੁਲ ਨਹੀਂ ਜੀ।
ਆਉਂਦੇ ਨੇ? ਨਹੀਂ ਆਉਂਦੇ। ਵਿਨੋਦ ਜੀ, ਹੁਣ ਤਾਂ ਕੋਈ ਡਾਕਟਰ ਮੈਨੂੰ ਲੱਗਦਾ ਆਉਂਦਾ ਹੀ ਨਹੀਂ ਹੈ, ਸਿਰਫ AI ਤੋਂ ਇਲਾਵਾ।
ਹਾਂ, ਨਾ ਜੀ, ਬਿਲਕੁਲ ਨਹੀਂ।
AIS ਨਹੀਂ ਆਉਂਦਾ ਜੀ।
ਜੀ ਜੀ,
ਹਾਂ, AIS ਹੀ ਆਉਂਦਾ ਹੁਣ ਤਾਂ ਮੋਸਟਲੀ, ਜਾਂ ਚੈੱਕ ਚੁੱਕ ਕਰਾਉਣੀ ਹੈ ਤਾਂ।
ਕਦੇ ਨਹੀਂ ਦੇਖਿਆ ਗੁਆਂਢੀਆਂ ਦੇ ਡਾਕਟਰ ਨਹੀਂ ਦੇਖਿਆ।
ਨਹੀਂ ਜੀ ਨਹੀਂ।
ਸੋ ਸਾਡੇ ਨਾਲ ਇੱਕ ਸਾਡਾ ਵੀਰ ਹੈਗਾ ਜਿਹੜਾ ਇੱਥੋਂ ਵਿਨੋਦ ਜੀ ਦੀ ਡੈਰੀ ਤੋਂ ਦੁੱਧ ਲੈ ਕੇ ਜਾਂਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਬੱਚੇ ਦਾ ਤੁਹਾਡੇ ਦਾ?
ਸਤਿ ਸ਼੍ਰੀ ਅਕਾਲ ਵੀਰ ਜੀ। ਬੱਚੇ ਜੀ ਮੇਰਾ ਭਤੀਜਾ ਹੈ ਜੀ।
ਅੱਛਾ, ਭਤੀਜਾ ਸਰ।
ਹਾਂ, ਹਰਮਨਦੀਪ ਸਿੰਘ ਹੈ ਜੀ ਇਹਦਾ ਨਾਮ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁੱਧ ਲੈ ਕੇ ਜਾਂਦਿਆਂ ਨੂੰ ਇੱਥੋਂ?
ਦੁੱਧ ਨੂੰ ਹੋ ਗਏ ਜੀ 3-4 ਸਾਲ, ਜ਼ਿਆਦਾ ਹੀ ਹੋ ਗਏ ਮੇਰੇ ਖਿਆਲ ਤੋਂ, ਯਾਦ ਵੀ ਨਹੀਂ ਮੈਨੂੰ ਤਾਂ।
7-8 ਜ਼ਿਆਦਾ ਹੀ ਹੋ ਗਏ।
ਜ਼ਿਆਦਾ ਹੀ ਹੋ ਗਿਆ। ਹਾਂ, ਫਾਦਰ ਸਾਹਿਬ ਆਉਂਦੇ ਸੀ, ਹਾਂਜੀ।
ਅੱਛਾ, ਕਿਹੜੀ ਚੀਜ਼ ਸਭ ਤੋਂ ਵਧੀਆ ਲੱਗਦੀ ਹੈ ਦੁੱਧ 'ਚ ਇਹਨਾਂ ਦੀ?
ਕੁਆਲਿਟੀ ਹੈ ਸਰ।
ਦੁੱਧ ਦੀ ਕੁਆਲਿਟੀ ਹੈ।
ਕੁਆਲਿਟੀ ਬਿਲਕੁਲ ਜੀ।
ਅੱਛਾ।
ਕੁਆਲਿਟੀ ਕਰਕੇ ਹੀ ਲੈ ਰਹੇ ਹਾਂ ਜੀ।
ਅੱਛਾ।
ਰੇਟ ਵੀ ਫਿਰ ਠੀਕ ਹੈ ਬਾਹਰ ਤੋਂ, ਮਤਲਬ ਕਿ ਕੁਆਲਿਟੀ ਵਾਈਜ਼ ਲੈ ਰਹੇ ਮੈਂ।
ਅੱਛਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ? ਉਹ ਕਹਿੰਦੇ ਜੀ ਮਲਾਈ ਬੜੀ ਮੋਟੀ ਆਉਂਦੀ ਹੈ ਜਦੋਂ ਉਬਾਲ ਲਓ ਜਾਂ ਵਿਨੋਦ ਜੀ ਦੇ ਦੁੱਧ ਦੀ।
ਬਿਲਕੁਲ ਬਿਲਕੁਲ ਬਿਲਕੁਲ, ਘਿਓ ਬਣਾਉਣ ਦੀ ਲੋੜ ਨਹੀਂ ਪੈਂਦੀ ਬਾਬਾ ਜੀ ਦਾ। ਸੱਚੀ ਗੱਲ ਹੈ, ਮਜ਼ਾਕ ਨਹੀਂ ਕਰ ਰਿਹਾ, ਬਿਲਕੁਲ ਸਹੀ ਗੱਲ ਹੈ।
ਅੱਛਾ
ਅੱਜ ਤੱਕ ਘਿਓ ਮਤਲਬ ਕਿ ਮੁੱਲ ਹੀ ਨਹੀਂ ਲਿਆ ਬਾਹਰੋਂ,
ਅੱਛਾ, ਵਿੱਚੋਂ ਹੀ ਘਿਓ ਨਿਕਲ ਆਉਂਦਾ।
ਘਿਓ ਵਿੱਚੋਂ ਹੀ ਨਹੀਂ ਕਰ ਰਿਹਾ ਭਾਜੀ।
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ ਵਿਨੋਦ ਜੀ ਦੀ ਜਿਹੜੀ ਦੁੱਧ ਤਾਂ ਵਧਾਈ ਰਹੇ ਨੇ ਨਾਲੋਂ ਨਾਲ। ਬਹੁਤ ਬਹੁਤ ਸ਼ੁਕਰੀਆ ਹਰਮਨ ਜੀ ਤੁਹਾਡਾ। ਬੱਚੇ ਫਿਰ ਸਾਰੇ ਇਹੀ, ਤੁਸੀਂ ਇਹੀ ਪੀਂਦੇ ਹੋ?
ਬਿਲਕੁਲ ਜੀ, ਬਿਲਕੁਲ।
ਅੱਛਾ, ਐਕਟਿਵ ਨੇ ਬੱਚੇ?
ਬਿਲਕੁਲ ਸਰ, ਬਿਲਕੁਲ।
ਚਲੋ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ ਵਿਨੋਦ ਜੀ ਦੀ ਡੈਰੀ ਦੇ ਦੁੱਧ ਦਾ ਕਮਾਲ ਹੈਗਾ, ਪਿਛਲੇ 7-8 ਸਾਲ ਤੋਂ ਲਗਾਤਾਰ ਇਹਨਾਂ ਕੋਲੇ ਦੁੱਧ ਚੱਲ ਰਿਹਾ ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਦੁੱਧ ਹੈਗਾ ਉਹਦੇ ਤੇ ਕਰੀਮ, ਉਹਦੇ ਤੇ ਘੀ ਜਿਹੜਾ ਇੰਨਾ ਆ ਜਾਂਦਾ ਕਿ ਬਾਹਰ ਤੋਂ ਉਹਨਾਂ ਨੇ ਅੱਜ ਤੱਕ ਕਦੇ ਘੀ ਲਿਆ ਹੀ ਨਹੀਂ। ਸੋ ਇਹ ਤਜਰਬੇ ਹੈਗੇ ਨੇ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਲੋਕਾਂ ਨੇ, ਜਿਹੜੇ ਗੁਆਂਢ ਦੇ ਵਿੱਚ ਵਿਨੋਦ ਜੀ ਦੇ ਲੋਕ ਹੈਗੇ ਨੇ, ਡੈਰੀ ਫਾਰਮਰ ਵਾਲੇ ਹੈਗੇ ਨੇ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਦੋਂ ਤੋਂ ਉਹਨਾਂ ਨੇ ਡਾਕਟਰ BSK ਦੇ ਨੁਸਖੇ ਫਾਰਮੂਲੇ ਜਿਹੜੇ ਇਸਤੇਮਾਲ ਕਰਨੇ ਆਪਣੇ ਡੈਰੀ ਫਾਰਮ ਦੇ ਵਿੱਚ ਸ਼ੁਰੂ ਕੀਤੇ ਨੇ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਜਿਹੜੀਆਂ ਡੈਰੀ ਦੇ ਵਿੱਚ ਆਉਂਦੀਆਂ ਸੀ, ਨਿਯਮਿਤ ਤੌਰ ਤੇ ਆਉਂਦੀਆਂ ਸੀ, ਉਹ ਲਗਭਗ ਲਗਭਗ ਖਤਮ ਹੋਣੀਆਂ ਸ਼ੁਰੂ ਹੋ ਗਈਆਂ। Doctor Kasif Farooqi, Haqeeqat TV Punjabi, Ambala ਸ਼ਹਿਰ।